ਜਲੰਧਰ 'ਚ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਰਅਸਲ ਮਾਮਲਾ ਜਲੰਧਰ ਦੇ ਨਹਿਰੂ ਗਾਰਡਨ ਸਕੂਲ ਦੇ ਸਾਹਮਣੇ ਇੰਪੀਰੀਅਲ ਮੈਡੀਕਲ ਦੁਕਾਨ ਦੇ ਕੋਲ ਦਾ ਹੈ, ਜਿੱਥੇ ਦੋ ਲੁਟੇਰਿਆਂ ਵੱਲੋਂ ਦਿਨ ਦਿਹਾੜੇ ਵੱਡੀ ਲੁੱਟ ਕੀਤੀ ਗਈ ਹੈ। ਗੱਲਬਾਤ ਦੌਰਾਨ ਦੁਕਾਨ ਦੇ ਮਾਲਕ ਜੀਵੇਸ਼ ਨੇ ਦੱਸਿਆ ਕਿ ਮੈਂ ਆਪਣੀ ਦੁਕਾਨ ਦੇ ਅੰਦਰ ਸੀ, ਜਿੱਥੇ ਅਚਾਨਕ ਹੀ ਦੋ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੋਵਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, ਜਿਨ੍ਹਾਂ ਨੇ ਆਉਂਦੇ ਸਾਰ ਹੀ ਪਹਿਲਾਂ ਕਿਰਪਾਨ ਕੱਢੀ ਤੇ ਦੂਸਰੇ ਨੇ ਵੀ ਕਿਰਪਾਨ ਕੱਢ ਲਈ। ਪਹਿਲੇ ਨੇ ਉਹਨਾਂ ਨੂੰ ਕਿਹਾ ਕਿ ਸਾਰੇ ਜਾਣੇ ਪਿੱਛੇ ਹੋ ਜਾਓ, ਨਹੀਂ ਤਾਂ ਮੈਂ ਕੁਝ ਕਰ ਦਿਆਂਗਾ, ਅਤੇ ਜਦੋਂ ਦੁਕਾਨ ਮਾਲਕ ਨਹੀਂ ਮੰਨਿਆ ਤਾਂ ਚੋਰਾਂ ਨੇ ਦੁਕਾਨ ਮਾਲਕ ਨੂੰ ਕਿਹਾ ਕਿ ਮੇਰੇ ਕੋਲ ਪਿਸਤੌਲ ਵੀ ਹੈ, ਮੈਨੂੰ ਮਜਬੂਰ ਨਾ ਕਰੋ, ਅਤੇ ਦੁਕਾਨ ਮਾਲਕ ਡਰ ਕੇ ਪਿੱਛੇ ਹੋ ਗਿਆ, ਜਿਸ ਤੋਂ ਬਾਅਦ ਚੋਰਾਂ ਨੇ ਦੁਕਾਨ ਦੇ ਗੱਲੇ ਵਿੱਚੋਂ ਪੰਤਾਲੀ ਹਜ਼ਾਰ ਦੇ ਕਰੀਬ ਪੈਸੇ ਕੱਢੇ ਅਤੇ ਲੈ ਕੇ ਫਰਾਰ ਹੋ ਗਏ।
ਵਿਵੇਸ਼, ਇੰਪੀਰੀਅਲ ਮੈਡੀਕਲ ਹਾਲ।
ਕੀ ਗੱਲ ਕੀ ਹੋਈ ਭਾਜੀ?
ਦੋ ਬੰਦੇ ਆਏ ਜੀ, ਇੱਕ ਲੰਬਾ ਸੀ, ਇੱਕ ਛੋਟਾ ਜੀ ਥੋੜਾ ਜਿਹਾ।
ਥੱਲੇ ਕਰ ਮਾਈਕ।
ਹੂੰ
ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਕੱਢੀ ਅਹ, ਲ- ਲੋਹੇ ਦੀ ਉਹ ਮਤਲਬ ਕਿਰਪਾਨ ਜੀ। ਉਹਨੇ ਆਹ ਦੇਖ ਲਓ, ਜੇ ਦੇਖ ਸਕਦੇ ਹੋ, ਇੱਥੇ ਉਹਨੇ ਮਾਰੀ ਦੋ ਵਾਰੀ ਤੇ ਸਾਨੂੰ ਕਿਹਾ ਕਿ ਪਿੱਛੇ ਹੋ ਜਾਓ, ਮੈਂ ਆਪਣੇ ਆਪ ਪਿੱਛੇ ਹੋ ਜਾਓ, ਮੈਂ ਵਰਨਾ ਕਰ ਦੇਣਾ ਕੁਛ। ਆਪਾਂ ਪਿੱਛੇ, ਮੈਂ ਉੱਥੇ ਜਾ ਕੇ ਖੜਾ ਹੋ ਗਿਆ ਜੀ, ਬਾਕੀ ਸਾਰੇ ਉੱਪਰ ਚਲੇ ਗਏ ਮੇਰੇ ਦੁਕਾਨ ਵਾਲੇ। ਇੱਕ ਆਇਆ ਵਿੱਚੋਂ ਛੋਟੇ ਵਾਲਾ, ਉਹਨੇ ਇੱਥੇ ਆ ਕੇ ਸਾਰਾ ਕੈਸ਼ ਕੱਢ ਲਿਆ ਤੇ ਕਰਕੇ ਚਲਾ ਗਿਆ। ਮੈਂ ਇੱਥੇ ਤੱਕ ਜਦੋਂ ਆਇਆ ਉਹਨੂੰ ਫੜਦਾ ਹੋਇਆ, ਉਹ ਇੱਥੇ ਬਾਹਰ ਖੜਾ ਸੀ, ਮੈਨੂੰ ਕਹਿੰਦਾ ਮੇਰੇ ਕੋਲ ਪਿਸਤੌਲ ਹੈਗੀ ਹੈ ਤੇ ਕੀ ਕਹਿੰਦੇ ਆ, ਮੈਨੂੰ ਚਲਾਨ ਤੇ ਮਜਬੂਰ ਨਾ ਕਰੀ।
ਹੂੰ
ਉਹ ਕਹਿ ਕੇ ਉਹ ਚਲਾ ਗਿਆ। ਉਹ ਪਹਿਲੇ ਵਾਲਾ ਅਹ, ਨੇ ਬਾ- ਅੱਗੇ ਬਾਹਰ ਜਾ ਕੇ ਬਾਈਕ ਸਟਾਰਟ ਕੀਤਾ ਤੇ ਦੂਜਾ ਜਾ ਕੇ ਬਹਿ ਕੇ ਦੌੜ ਗਿਆ। ਮੇਰੇ ਹਾਂਜੀ।
ਹਾਂ, ਇਹ ਪਤਾ ਲੱਗਾ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ ਜੀ।
ਹਾਂ, ਕੈਸ਼ ਕਿੰਨਾ ਕੁ ਸੀ ਸਰ?
ਚਾਲੀ ਪੰਤਾਲੀ ਹਜ਼ਾਰ ਸੀਗਾ ਜੀ।
ਹੂੰ
ਟੋਟਲ ਟੋਟਲ ਕਿੰਨੇ ਜਣੇ ਸੀਗੇ?
ਦੋ ਸੀਗੇ ਟੋਟਲ।
ਦੋ ਜਣੇ ਸੀ।
ਅੱਗੇ ਅੱਗੇ
ਮੂੰਹ ਉਹਨਾਂ ਨੇ ਪੂਰੇ ਢੱਕੇ ਹੋਏ ਸੀ, ਮਤਲਬ ਚੁੰਨੀ ਪੂਰੀ ਬੰਨੀ ਹੋਈ ਸੀ, ਸਿਰਫ ਅੱਖਾਂ ਤੱਕ ਹੀ ਦਿਖਦੀ ਸੀ। ਲੰਬੇ ਜਿਹੇ ਪਤਲੇ ਜਿਹੇ ਸੀਗੇ। ਇੱਕ ਨੇ ਪੀਲਾ ਰੰਗ ਦਾ ਕੁੜਤਾ ਪਾਇਆ ਸੀ, ਸਵਾ ਕੁ ਛੇ ਫੁੱਟ ਦੀ ਹਾਈਟ ਹੋਣੀ ਉਹਦੀ, ਤੇ ਦੂਜੇ ਨੇ ਪੰਜ ਫੁੱਟ ਅੱਠ ਕੁ ਇੰਚ ਹਾਈਟ ਹੋਣੀ ਤੇ ਉਹਨੇ ਨੀਲੇ ਰੰਗ ਦਾ ਕੁੜਤਾ ਪਾਇਆ ਸੀ।
ਭਾਜੀ ਕੋਲ।
ਪੈਸੇ ਨੀਲੇ ਵਾਲੇ ਨੇ ਕੱਢੇ, ਛੋਟੇ ਵਾਲੇ ਨੇ ਕੱਢੇ।
ਹੂੰ
ਬ- ਵੱਡੇ ਵਾਲਾ ਸੀ ਬਾਹਰ ਖੜਾ ਸੀ, ਉਹਨੇ ਵੱਡੀ ਜਿਹੀ ਲੋਹੇ ਦੀ ਕਿਰਪਾਨ ਫੜੀ ਸੀ, ਬਸ ਉਹ ਬਾਹਰ ਖੜਾ ਸੀ, ਉਹਨੇ ਹੀ ਇੱਥੇ ਮਾਰੀ।
ਹਾਂ, ਜਿੱਦਾਂ ਤੁਸੀਂ ਦੱਸਿਆ ਕਿ ਉਹ ਕਹਿ ਰਹੇ ਸੀ ਮੇਰੇ ਕੋਲ ਪਿਸਟਲ ਰਿਵਾਲਵਰ ਵੀ ਹੈਗੀ, ਰਿਵਾਲਵਰ ਤੁਸੀਂ ਦੇਖੀ ਹੈ ਸਰ?
ਨਹੀਂ, ਮੈਂ ਨਹੀਂ ਦੇਖੀ, ਕੱਢੀ ਨਹੀਂ ਉਹਨੇ।
ਹਾਂ, ਅੰਦਾਜ਼ਾ
ਅੱਛਾ, ਉਹਨੇ ਕੱਢੀ ਨਹੀਂ ਹੈਗੀ।
ਕੱਢੀ ਨਹੀਂ ਉਹਨੇ।
ਪੰਤਾਲੀ ਕੁ ਹਜ਼ਾਰ ਰੁਪਈਆ ਸੀ।
ਹਾਂਜੀ, ਜ਼ਿਆਦਾ ਵੀ ਹੋ ਸਕਦਾ।
ਅੱਗੇ ਕਦੀ ਆ ਅੱਗੇ ਕਦੀ ਦੇਖਿਆ ਆਂਦੇ?
ਨਹੀਂ, ਅੱਜ ਤੱਕ ਨਹੀਂ ਮੈਂ ਦੇਖੀ।
ਨਹੀਂ, ਇਹ ਡਾਇਰੈਕਟ ਤੁਹਾਡੇ ਇੱਕ ਅ, ਦੁਕਾਨ ਦੇ ਅੰਦਰ ਆਏ ਸੀਗੇ ਜਾਂ ਫਿਰ ਉਸ ਤੋਂ ਪਹਿਲਾਂ ਵੀ ਇਹਨਾਂ?
ਉਸ ਟਾਈਮ ਰਸ਼ ਨਹੀਂ ਸੀਗਾ ਤੇ ਉਹ ਖਾਲੀ ਸ਼ਾਇਦ ਦੁਕਾਨ ਦੇਖ ਕੇ ਆ ਗਏ ਹੋ।
ਅੱਛਾ
ਮੈਂ ਨਹੀਂ ਅੱਜ ਤੋਂ ਪਹਿਲੇ ਇਦਾਂ ਦਾ ਬੰਦਾ ਕੋਈ ਦੇਖਿਆ ਕਦੇ।
ਤੁਹਾਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਇੱਥੇ ਹੀ ਮਾਰਿਆ ਇਕੱਲਾ ਉਹਨਾਂ ਨੇ?
ਇੱਥੇ ਹੀ ਮਾਰਿਆ ਤੇ ਮੈਨੂੰ ਤਾਂ ਨਹੀਂ ਮਾਰਿਆ, ਬਟ ਉਹ
ਮੈਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ।
ਪੂਰੀ।
ਦੁਕਾਨ 'ਚ ਕਿੰਨੇ ਲੇਬਰ ਸੀ ਉਦੋਂ?
ਇਹੀ ਪੰਜ ਸੱਤ ਸੱਤ ਲੋਕ।
ਅੱਛਾ, ਤੁਸੀਂ ਇੱਥੇ ਸੀ, ਇੱਥੇ ਬੈਠੇ ਸੀਗੇ ਤੁਸੀਂ?
ਮੈਂ ਇੱਥੇ ਮੈਂ ਇੱਥੇ ਹੀ ਬੈਠਾ ਸੀ, ਇਸੀ ਸੀਟ ਤੇ ਬੈਠਾ ਸੀ ਤੇ
ਪੁਲਿਸ ਪੁਲਿਸ
ਐਗਜ਼ੈਕਟਲੀ ਕਿੰਨੀ ਐਗਜ਼ੈਕਟਲੀ ਕਿੰਨੀ ਕੁ ਅਮਾਉਂਟ ਜਿਹੜੀ ਹੋਏਗੀ ਤੁਹਾਨੂੰ ਲੱਗਦਾ
ਨਾਲ ਉਹ ਬੰਦਾ ਬੈਠਾ ਸੀ ਮੇਰੇ
ਅੰਦਾਜ਼ਾ?
ਪੰਤਾਲੀ ਹਜ਼ਾਰ ਰੁਪਏ।
ਇਹਨਾਂ ਅੰਦਾਜ਼ਾ?
ਦੋ ਚਾਰ ਦਿਨ ਪਹਿਲਾਂ ਕੋਈ ਅ, ਅ, ਗੱਲਬਾਤ ਹੋਈ ਹੋਵੇ ਕਿਸੇ ਨਾਲ ਜਾਂ ਕੋਈ ਗਾਲੀ ਗਲੋਚ ਹੋਈ ਹੋਵੇ ਦੁਕਾਨ ਤੇ?
ਮੇਰੇ ਐਦਾਂ ਕੁਛ ਨਹੀਂ ਹੋਇਆ, ਮੇਰਾ ਅੱਜ ਕੱਲ੍ਹ ਤਾਂ ਕੁਛ ਨਹੀਂ ਹੋਇਆ ਮੇਰਾ।
ਹੂੰ
ਬਾਕੀ ਸਾਡੇ ਕੋਲ ਬਹੁਤ ਲੋਕ ਆਉਂਦੇ ਰਹਿੰਦੇ, ਸਾਡਾ ਰਿਟੇਲ ਕਾਊਂਟਰ ਹੈ, ਬਹੁਤ ਲੋਕ ਆਉਂਦੇ ਜਾਂਦੇ ਰਹਿੰਦੇ।
ਹੂੰ
ਮੈਂ ਇੱਦਾਂ ਤਾਂ ਨਹੀਂ ਕਹਿ ਸਕਦਾ ਕਿਸੇ ਨੂੰ ਹੁਣ।
ਹੂੰ
Okay, thank you.
ਇੱਕ
ਆ ਜਾ।
ਤੇ ਸੀਸੀਟੀਵੀ ਸ਼ੋ ਹੋ ਰਿਹਾ, ਸੀਸੀਟੀਵੀ ਆਈ?
ਮੈਂ ਦੇਖੀ ਨਹੀਂ।
ਨਹੀਂ, ਸੀਸੀਟੀਵੀ ਸਾਡੇ ਮੇਰੇ ਨਹੀਂ ਚੱਲੇ।
ਤੇ ਉਹ ਮੋਟਰਸਾਈਕਲ ਕਿਹੜਾ ਸੀ? ਕੋਈ ਮੋਟਰਸਾਈਕਲ ਦਾ ਪਛਾਣ ਹੋਈ ਹੈ?
ਸਪਲੈਂਡਰ ਸੀਗਾ ਸ਼ਾਇਦ, ਸਪਲੈਂਡਰ ਟਾਈਪ ਕੋਈ ਸੀਗਾ, ਮੈਨੂੰ ਐਗਜ਼ੈਕਟਲੀ ਨਹੀਂ ਧਿਆਨ ਦਿੱਤਾ, ਮੈਂ ਨੰਬਰ ਨੋਟ ਕਰ ਲਿਆ ਸੀ।
ਤੁਹਾਡੇ ਕੈਮਰੇ ਤੇ ਲੱਗੇ ਹੋਏ ਸੀਸੀਟੀਵੀ, ਉੱਤੇ ਫੁਟੇਜ ਤਾਂ ਆਈ ਜਾਏਗੀ।
ਨਹੀਂ, ਕੈਮਰੇ ਨਹੀਂ ਚੱਲਦੇ।
ਤੁਸੀਂ ਸ਼ਾਪ ਦੇ ਓਨਰ ਹੋ?
ਚੱਲਦੇ ਨਹੀਂ।
ਤੁਸੀਂ ਇਸ ਸ਼ਾਪ ਦੇ ਓਨਰ ਹੋ?
ਸ਼ਾਪ ਦੇ।
ਕੀ ਨਾਮ ਤੁਹਾਡਾ ਸਰ?
ਜੀਵੇਸ਼।
ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਤੁਸੀਂ ਕਹਿ ਰਹੇ ਹੋ ਕਿ ਉਹ ਡਾਇਰੈਕਟ ਆਏ, ਖਾਲੀ ਕਮਰਾ ਦੇ ਅ, ਜਿਹੜਾ ਹੈਗਾ ਦੇਖ ਕੇ ਆਏ, ਆਉਂਦੇ ਸਾਰ ਉਹਨਾਂ ਨੇ ਪਹਿਲਾਂ ਤੁਹਾਨੂੰ ਧਮਕਾਇਆ ਜਾਂ ਕੀ, ਕਿਵੇਂ ਉਹ ਸਟਾਰਟ ਕਿਵੇਂ ਹੋਏ, ਮਤਲਬ ਥੋੜਾ ਦੱਸੋ।
ਇੱਕ ਅੰਦਰ ਆਇਆ ਕਿ ਉਹਨੇ ਦੂਜੇ ਨੂੰ ਬੁਲਾਇਆ, ਅਸੀਂ ਤਾਂ ਇੱਦਾਂ ਹੀ ਖੜ ਬੈਠੇ ਸੀ, ਦੇਖੇ ਉਹਨੂੰ, ਉਹਨੇ ਇੱਕ ਨੀਲੇ ਜਿਹੇ ਲਿਫਾਫੇ ਚੋਂ ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਡੰਡਾ ਕੱਢਿਆ, ਉਹਨੇ ਕੱਢਿਆ ਐ ਕਰਕੇ ਤੇ ਮਾਰਿਆ ਇੱਥੇ ਡਾਇਰੈਕਟ ਦੋ ਵਾਰੀ, ਵੱਡਾ ਵੱਡਾ, ਆਹ ਦੇਖੋ, ਦੋ ਵਾਰੀ ਮਾਰਿਆ ਜੀ, ਦੇਖ ਸਕਦੇ ਹੋ ਤਾਂ। ਤੇ ਉੱਥੇ ਮਾਰ ਕੇ ਸਾਨੂੰ ਕਿਹਾ ਪਿੱਛੇ ਹੋ ਜਾਓ ਆਪਣੇ ਆਪ, ਸਾਨੂੰ ਕਰਨ ਦਿਓ ਜੋ ਕਰਨਾ ਆਪਾਂ, ਇਹ ਕਹਿ ਕੇ ਬਸ।
ਹੂੰ ਅੱਛਾ, ਉਸ ਤੋਂ ਬਾਅਦ ਪੈਸੇ ਕੱਢ ਕੇ ਲੈ ਗਏ?
ਪੈਸੇ ਕੱਢ ਕੇ ਲੈ।
ਪੁਲਿਸ ਕਿੰਨੇ ਟਾਈਮ ਤੱਕ ਆਈ ਜਦੋਂ ਤੁਸੀਂ ਕਾਲ ਕੀਤੀ?
ਨਾਲ ਹੀ ਪੰਜ ਮਿੰਟ 'ਚ ਆ ਗਈ ਸੀ।
ਪੰਜਾਂ ਮਿੰਟਾਂ 'ਚ ਹੀ ਆ ਗਈ।
ਮੈਂ ਨਾਲ ਬਾਹਰ ਕੋਈ ਰਿਪੋਰਟਰ ਸੀਗੇ, ਮੈਂ ਉਹ ਮੈਨੂੰ ਕਹਿੰਦੇ ਨਾਲ ਬਹਿ ਜਾਓ, ਤੇ ਮੈਂ ਚੱਲ ਪੈਂਦੇ ਆਪਾਂ, ਐਕਟਿਵਾ ਤੇ ਬਹਿ ਤੇ ਬਹਿ ਕੇ ਉਹਨਾਂ ਨਾਲ ਚਲੇ ਗਿਆ, ਬਟ ਮੈਨੂੰ ਉਸ ਤੇ ਕੁਝ ਨਹੀਂ ਮਿਲਿਆ।
ਠੀਕ।
ਹੁਣ ਕਿੱਥੇ ਗਏ ਨਹੀਂ ਪਤਾ।
ਠੀਕ।